ਕਿੰਮੀ ਦੀਆਂ ਕਾਲ ਰਿਕਾਰਡਿੰਗਾਂ ਤੇ ਸਨੇਹਾ ਕਤਿਆਲ ਦੁਆਰਾ ਭੇਜੇ ਗਏ ਸਬੂਤਾਂ ਤੋਂ ਬਾਅਦ ਜੋ ਫਰੈਸ਼ੀ ਕੈਨੇਡੀਅਨ ਨੇ ਵੀਡੀਓਜ਼ ਬਣਾਈਆਂ ਸੀ, ਉਹ ਵੀਡੀਓ ਤੋਂ ਬਾਅਦ ਹੁਣ kimmi pawan ਦਾ Divorce ਆ ਜਿਹੜਾ ਕਿ ਉਹ ਹੋ ਚੁੱਕਿਆ, ਉਹ ਦੋਨੋਂ ਵੱਖ-ਵੱਖ ਹੋ ਚੁੱਕੇ ਨੇ। ਉਹਨਾਂ ਨੇ ਸਟੋਰੀ ਵੀ ਸ਼ੇਅਰ ਕੀਤੀ ਸੀ ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਅਸੀਂ ਵੱਖ ਹੋ ਚੁੱਕੇ ਆਂਗੇ, ਸਾਨੂੰ ਹੁਣ ਹੋਰ ਦੁਖੀ ਨਾ ਕਰਿਓ, ਰੱਬ ਕਰੂਗਾ ਜੋ ਕਰੂਗਾ, ਅਸੀਂ ਕੁਝ ਨਹੀਂ ਕਹਿਣਾ ਚਾਹੁੰਦੇ ਕਿਸੇ ਨੂੰ, ਅਸੀਂ ਹੁਣ ਟੁੱਟ ਚੁੱਕੇ ਆਂਗੇ ਦੋਨੋਂ ਫੈਮਿਲੀਜ਼ ਸਮੇਤ। ਸੋ ਇਸ ਸਟੋਰੀ ਤੋਂ ਬਾਅਦ ਹੁਣ kimmi pawan ਨੇ ਆਪਣੇ YouTube channel ਦੇ ਉੱਪਰ ਜਿੰਨੇ ਵੀ ਬਲੌਗ ਸੀਗੇ ਉਹ Delete ਕਰ ਦਿੱਤੇ ਨੇ। ਤੁਹਾਨੂੰ ਉਹਨਾਂ ਦੇ ਚੈਨਲ ਦੇ ਉੱਪਰ ਕੋਈ ਵੀ ਬਲੌਗ ਦੇਖਣ ਨੂੰ ਇਸ ਟਾਈਮ ਨਹੀਂ ਮਿਲੂਗਾ, ਪ੍ਰਾਈਵੇਟ ਕਰ ਦਿੱਤੇ ਨੇ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ ਜੋ ਉਹਨਾਂ ਦੇ ਅਫੀਸ਼ੀਅਲ ਅਕਾਊਂਟ ਸੀ ਇੰਸਟਾਗ੍ਰਾਮ ਦਾ, ਉਸ ਦੇ ਉੱਪਰ ਜੋ ਵੀ ਅਕਾਊਂਟ ਮੈਂਸ਼ਨ ਕੀਤੇ ਹੋਏ ਸੀਗੇ ਕਿੰਮੀ ਦੇ, ਜੋ ਉਹ ਸਲੂਨ ਦੇ ਵਿੱਚ ਕੰਮ ਕਰਦੇ ਸੀ ਜਾਂ ਉਹ ਬੁਟੀਕ ਸੀਗਾ, ਉਹ ਸਾਰੇ ਅਕਾਊਂਟ ਨੇ ਜਿਹੜੇ ਕਿ ਉਹ ਵੀ ਉਹਦੇ ਵਿੱਚੋਂ ਹਟਾ ਦਿੱਤੇ ਗਏ ਨੇ। ਤੁਸੀਂ ਸਕਰੀਨਸ਼ਾਟ ਵੀ ਆਪਣੀ ਸਕਰੀਨ ਉੱਪਰ ਦੇਖ ਸਕਦੇ ਹੋ। ਬਾਕੀ ਲੋਕ ਤਾਂ ਇਸ ਗੱਲ ਨੂੰ ਲੈ ਕੇ ਬਹੁਤ ਹੈਰਾਨ ਨੇ ਕਿ ਜੋ ਵੀ ਹੋਇਆ ਬਹੁਤ ਗਲਤ ਹੋਇਆ, ਇੱਕ ਪਰਿਵਾਰ ਦਾ ਟੁੱਟਣਾ ਬਹੁਤ ਵੱਡੀ ਗੱਲ ਹੋ ਜਾਂਦੀ ਆ, ਕਿਉਂਕਿ ਇਹ ਕਪਲ ਇੱਕ ਬਹੁਤ ਵਧੀਆ ਕਪਲ ਸੀ। ਗਲਤੀਆਂ ਹਰ ਇੱਕ ਤੋਂ ਹੁੰਦੀਆਂ ਨੇ, ਪਰ ਉਹਨਾਂ ਗਲਤੀਆਂ ਨੂੰ ਸੁਨੇਹਾ ਦੁਆਰਾ ਛੁਪਾਇਆ ਜਾ ਸਕਦਾ ਸੀ, ਪਰ ਉਸਨੇ ਇਹ ਸਾਰਾ ਕੁਝ ਲੋਕਾਂ ਦੇ ਮੂਹਰੇ ਲਿਆ ਕੇ ਰੱਖ ਦਿੱਤਾ। ਕਿੰਮੀ ਨੂੰ ਵੀ ਲੋਕ ਗਲਤ ਕਹਿੰਦੇ ਪਏ ਨੇ ਕਿ ਵਿਆਹ ਤੋਂ ਬਾਅਦ ਇਹ ਸਭ ਕੁਝ ਚੰਗਾ ਨਹੀਂ ਲੱਗਦਾ, ਬਾਅਦ ਦੇ ਵਿੱਚ ਪਛਤਾਉਣਾ ਪੱਲੇ ਰਹਿ ਜਾਂਦਾ ਹੈਗਾ। ਹੁਣ ਚਾਹੇ ਕਿੰਮੀ ਦੀ ਗਲਤੀ ਹੈ ਜਾਂ ਨਹੀਂ ਹੈਗੀ, ਪਰ ਉਸ ਦਾ ਰਿਸ਼ਤਾ ਜਿਹੜਾ ਕਿ ਉਹ ਟੁੱਟ ਚੁੱਕਿਆ ਹੈਗਾ। ਬਾਕੀ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਸਾਡੇ ਨਾਲ ਕਮੈਂਟਾਂ ਦੇ ਵਿੱਚ ਆਪੋ ਆਪਣੀ ਰਾਏ ਸਾਂਝੀ ਜ਼ਰੂਰ ਕਰਕੇ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਜੀ। ਰੱਬ ਰਾਖਾ।